ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਆਪ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੇ itihas ਦੀ ਲੜੀਵਾਰ ਗਾਥਾ ਸਰਵਣ ਕਰ ਰਹੇ ਹੋ। ਇਹ ਜੋ ਕਿਸ਼ਤ ਅੱਜ ਅਧਿਆਏ ਜੋ ਅੱਜ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਦਾ, ਉਹਨਾਂ ਦੇ itihas ਦਾ ਆਖਰੀ ਅਧਿਆਇ ਹੈ। ਇਸ ਤੋਂ ਬਾਅਦ ਸਿੱਖ ਧਰਮ ਨਾਲ ਸੰਬੰਧਿਤ ਹੋਰ ਅਧਿਆਏ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਸੋ ਗੁਰੂ ਸਵਾਰਿਓ, ਪਿਛਲੇ ਅਧਿਆਏ ਵਿੱਚ ਤੁਹਾਡੇ ਨਾਲ ਸਾਂਝ ਪਾਈ ਸੀ ਕਿ ਕਿਵੇਂ ਦੋ ਟੀਮਾਂ ਬਣੀਆਂ ਨੇ ਤੇ ਕਿੱਥੇ ਮੀਟਿੰਗ ਹੋਈ ਹੈ, ਕਿਸ ਢੰਗ ਦੇ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਉੱਥੋਂ ਚੁੱਕ ਲਿਆ ਗਿਆ Chandni chowk ਦੇ ਵਿੱਚੋਂ, ਤੇ ਕਿਵੇਂ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੇ ਧੜ ਉੱਥੋਂ ਚੁੱਕਿਆ ਹੈ ਤੇ ਆਪਣੇ ਘਰ ਦੇ ਵਿੱਚ ਲਿਜਾ ਕੇ ਸੰਸਕਾਰ ਕਰ ਦਿੱਤਾ ਹੈ। ਸੋ ਗੁਰੂ ਸਵਾਰਿਓ, ਇਸ ਅਧਿਆਇ ਦੇ ਵਿੱਚ ਅਸੀਂ ਜਾਣਾਂਗੇ ਕਿ ਕਿਵੇਂ bhai jaita ji ਨੇ ਫਿਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਅਨੰਦਪੁਰ ਸਾਹਿਬ ਵਿਖੇ ਪਹੁੰਚਾਇਆ ਹੈ। ਸੋ ਗੁਰੂ ਸਵਾਰਿਓ, ਸਭ ਤੋਂ ਪਹਿਲਾਂ ਸੀਸ ਭਾਈ ਨਾਨੂ ਜੀ ਦੇ ਘਰ ਵਿਖੇ ਪਹੁੰਚਿਆ ਹੈ। ਇਸ ਤੋਂ ਜਦੋਂ ਮੁਗਲਾਂ ਨੇ ਜਿੱਥੇ ਗੁਰੂ ਪਾਤਸ਼ਾਹ ਜੀ ਦਾ ਧੜ ਤੇ ਸੀਸ ਪਿਆ ਸੀ, ਜਦੋਂ ਉਹਨਾਂ ਨੇ ਦੇਖਿਆ ਹੈ ਕਿ ਧੜ ਗਾਇਬ ਹੋ ਚੁੱਕਾ ਹੈ, ਬਾਅਦ ਵਿੱਚ ਉਹਨਾਂ ਨੇ ਦੇਖਿਆ ਕਿ ਅਸਲ ਸੀਸ ਵੀ ਗਾਇਬ ਹੋ ਚੁੱਕਾ ਹੈ, ਇਹ ਸੀਸ ਕਿਸੇ ਹੋਰ ਦਾ ਹੈ, ਤਾਂ ਉਹਨਾਂ ਨੇ ਨਾਕਾਬੰਦੀ ਹੋਰ ਵਧਾ ਦਿੱਤੀ ਹੈ। ਖਾਸ ਕਰਕੇ ਪੰਜਾਬ ਵਾਲੇ ਪਾਸੇ ਨੂੰ ਜਾਣ ਵਾਲੇ ਸਾਰੇ ਰਸਤਿਆਂ ਦੇ ਉੱਤੇ ਬਹੁਤ ਜ਼ਿਆਦਾ ਫੌਜ ਲਗਾ ਦਿੱਤੀ ਹੈ, ਗਸ਼ਤ ਵਧਾ ਦਿੱਤੀ ਹੈ। ਸੋ ਗੁਰੂ ਸਵਾਰਿਓ, ਹੁਣ ਅਗਲਾ ਜਿਹੜਾ ਸਭ ਤੋਂ ਵੱਡਾ ਕਾਰਜ ਸੀ, ਉਹ ਸੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਅਨੰਦਪੁਰ ਸਾਹਿਬ ਵਿਖੇ ਪਹੁੰਚਾਉਣਾ। ਫਿਰ ਵਿਚਾਰ ਹੋਈ ਹੈ ਗੁਰੂ ਸਵਾਰਿਓ, ਤਿੰਨ ਸਿੱਖ ਤਿਆਰ ਹੋਏ ਨੇ, bhai jaita ji, ਭਾਈ ਨਾਨੂ ਜੀ ਤੇ ਭਾਈ ਊਦਾ ਜੀ। ਸੋ ਫੈਸਲਾ ਇਹ ਹੋਇਆ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਇੱਕ ਫੁੱਲਾਂ ਵਾਲੀ ਟੋਕਰੀ ਦੇ ਵਿੱਚ ਲਿਜਾਇਆ ਜਾਵੇਗਾ। ਗੁਰੂ ਸਵਾਰਿਓ, ਆਮ ਕਰਕੇ ਤਸਵੀਰਾਂ ਦੇ ਵਿੱਚ ਅਸੀਂ ਦੇਖਦੇ ਹਾਂ bhai jaita ji ਆਪਣੇ ਗਲ ਦੇ ਨਾਲ, ਛਾਤੀ ਦੇ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਲੈ ਕੇ ਬੜੀ ਵਾਹੋਦਾਹੀ ਨਾਲ ਅਨੰਦਪੁਰ ਸਾਹਿਬ ਜਾ ਰਹੇ ਨੇ। ਗੁਰੂ ਸਵਾਰਿਓ, ਇਹ ਕਵੀਆਂ ਦੀਆਂ ਕਵਿਤਾ ਦੇ ਵਿੱਚ ਉਹਨਾਂ ਦੇ ਮਨ ਦੀਆਂ ਉਡਾਰੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਹੀ ਕੁਝ ਚਿੱਤਰਕਾਰ ਹੁੰਦੇ ਨੇ, ਉਹ ਆਪਣੀਆਂ ਮਨ ਦੀਆਂ ਉਡਾਰੀਆਂ ਨੂੰ ਇੰਜ ਲਿਖ ਦਿੰਦੇ ਨੇ ਜਾਂ ਆਪਣੇ ਉਹ ਚਿੱਤਰ ਦੇ ਵਿੱਚ ਆਪਣੇ ਉਹ ਬਰਸ਼ਾਂ ਰਾਹੀਂ ਉਹ ਪ੍ਰਗਟ ਕਰ ਦਿੰਦੇ ਨੇ। ਗੁਰੂ ਸਵਾਰਿਓ, ਕਈ ਵਾਰ itihas ਕੁਝ ਹੋਰ ਹੁੰਦਾ ਹੈ ਤੇ ਉਹਨਾਂ ਨੂੰ ਚਿੱਤਰਨ ਕੁਝ ਹੋਰ ਕਰ ਦਿੱਤਾ ਜਾਂਦਾ ਹੈ। ਸੋ ਜੋ itihas ਦਾ ਹੁਣ ਤੱਕ ਬਹੁਤ ਸਾਰੇ ਵਿਦਵਾਨਾਂ ਨੇ ਲਿਖਿਆ ਹੈ, ਉਹਨਾਂ ਦੇ ਅਨੁਸਾਰ ਇਹ ਇੱਕ ਟੀਮ ਤਿਆਰ ਹੋਈ ਸੀ ਤਿੰਨ ਸਿੱਖਾਂ ਦੀ, ਜਿਹਦੇ ਵਿੱਚ ਭਾਈ ਨਾਨੂ ਜੀ ਇੱਕ ਮੁਗਲ ਦੇ ਭੇਸ ਦੇ ਵਿੱਚ ਉਹਨਾਂ ਨੇ ਹੱਥ ਦੇ ਵਿੱਚ ਬਰਛਾ ਲਿਆ ਏ, ਦੂਸਰੇ bhai jaita ji ਜਿਨ੍ਹਾਂ ਨੇ ਫੁੱਲਾਂ ਵਾਲੀ ਟੋਕਰੀ ਆਪਣੇ ਸਿਰ ਉੱਤੇ ਟਿਕਾ ਕੇ, ਤੇ ਤੀਸਰੇ ਭਾਈ ਊਦਾ ਜੀ। ਤਿੰਨਾਂ ਨੇ ਚੱਲਣਾ ਸੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਵਿੱਥ ਪਾ ਕੇ, ਇਸ ਢੰਗ ਦੇ ਨਾਲ ਕਿ ਜਿਵੇਂ ਇੱਕ ਦੂਜੇ ਨੂੰ ਪਹਿਚਾਣਦੇ ਹੀ ਨਾ ਹੋਣ। ਨਾਲ ਹੀ ਇੱਕ ਉਹਨਾਂ ਨੇ ਉਸ ਸਮੇਂ ਇੱਕ ਨਿਸ਼ਾਨੀ ਰੱਖੀ ਹੈ, ਜੇ ਅੱਜ ਦੇ ਸਮੇਂ 'ਚ ਕਹਿ ਦਈਏ ਤਾਂ ਇੱਕ ਕੋਡ ਵਰਡ ਰੱਖਿਆ ਹੈ। ਭਾਈ ਨਾਨੂ ਜੀ ਸਭ ਤੋਂ ਅੱਗੇ ਚੱਲਣੇ ਨੇ ਤੇ ਉਹਨਾਂ ਦੇ ਬਰਛਾ ਸੱਜੇ ਹੱਥ ਵਿੱਚ ਹੋਣਾ ਹੈ। ਅਗਰ ਆਉਣ ਵਾਲੇ ਰਸਤੇ ਦੇ ਵਿੱਚ ਕੋਈ ਸਖਤ ਨਾਕਾ ਲੱਗਿਆ ਹੋਵੇਗਾ ਤਾਂ ਉਹ ਪਿਛਲੇ ਸਿੰਘ bhai jaita ji ਤੇ ਭਾਈ ਊਦਾ ਜੀ ਨੂੰ ਨਿਸ਼ਾਨੀ ਵਜੋਂ ਸੱਜੇ ਹੱਥ ਵਾਲਾ ਬਰਛਾ ਥੋੜ੍ਹੀ ਬਾਂਹ ਤਾਂਹ ਚੁੱਕ ਕੇ ਉਹਨਾਂ ਨੂੰ ਸਾਵਧਾਨ ਕਰ ਦੇਣਗੇ ਕਿ ਅਗਲੇ ਪਾਸੇ ਕੋਈ ਨਾਕਾ ਹੈ। ਇਸੇ ਤਰ੍ਹਾਂ ਹੀ ਅਗਰ ਕੋਈ ਫੌਜ ਦੀ ਟੁਕੜੀ ਹੈ ਜਾਂ ਸੰਭਾਵਨਾ ਹੈ ਕਿ ਉਹਨਾਂ ਨਾਲ ਝੜਪ ਹੋ ਚੁੱਕ ਹੋਵੇਗੀ ਜਾਂ ਪਛਾਣੇ ਜਾ ਸਕਦੇ ਨੇ, ਤਾਂ ਉਹ ਖੱਬੇ ਹੱਥ ਵਿੱਚ ਬਰਛਾ ਆਪਣਾ ਖੱਬੇ ਹੱਥ ਵਿੱਚ ਲੈ ਕੇ ਬਾਂਹ ਉਤਾਂਹ ਚੁੱਕ ਕੇ ਪਿਛਲੇ ਸਿੱਖਾਂ ਨੂੰ ਸਾਵਧਾਨ ਕਰਨਗੇ। ਤਿੰਨਾਂ ਨੇ ਇਹ ਪੱਕਾ ਮਤਾ ਪਕਾਇਆ ਹੈ ਕਿ ਅਗਰ ਕਿਤੇ ਝੜਪ ਹੁੰਦੀ ਵੀ ਹੈ ਕਿਤੇ ਫੌਜ ਦੇ ਨਾਲ, ਤਾਂ ਉਸ ਸਥਿਤੀ ਦੇ ਵਿੱਚ bhai jaita ji ਉੱਥੋਂ ਕਿਸੇ ਵੀ ਤਰੀਕੇ ਦੇ ਨਾਲ ਨਿਕਲਣਗੇ ਤੇ ਉਹ ਦੋਵੇਂ ਸਿੱਖ ਜਿਹੜੇ ਹਨ ਉਹ ਫੌਜੀ ਟੁਕੜੀ ਦੇ ਨਾਲ ਉਹਨਾਂ ਨੂੰ ਰੋਕਣ ਵਾਸਤੇ ਯੁੱਧ ਕਰਨਗੇ। ਭਾਈ ਨਾਨੂ ਜੀ ਕੋਲ ਬਰਛਾ ਹੈ, ਭਾਈ ਊਦਾ ਜੀ ਕੋਲ ਤੇਗਾ ਹੈ, ਜੋ ਉਹਨਾਂ ਨੇ ਆਪਣੇ ਕੱਪੜਿਆਂ ਦੇ ਹੇਠੋਂ ਲੁਕਾਇਆ ਹੈ, ਰੂਪ ਬਦਲਿਆ ਹੈ। ਫੁੱਲਾਂ ਦੀ ਟੋਕਰੀ ਇਸ ਕਰਕੇ ਲਈ ਹੈ ਕਿ ਬਹੁਤ ਸਾਰੇ ਜਿਹੜੇ ਫੁੱਲਾਂ ਦਾ ਉਸ ਸਮੇਂ ਉੱਥੇ ਵਪਾਰ ਹੁੰਦਾ ਸੀ। ਦੂਸਰਾ, ਉਹਦੇ ਵਿੱਚ ਨਿਕਲਣਾ ਸੌਖਾ ਸੀ। ਸੋ ਗੁਰੂ ਸਵਾਰਿਓ, ਉਸ ਸਮੇਂ ਜਿਹੜਾ ਸਮਾਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪਹੁੰਚਾਇਆ ਜਾਂਦਾ ਸੀ, ਉਹਦੇ ਵਿੱਚ ਛੋਟੇ ਗੱਡੇ, ਖੋਤੇ ਜਾਂ ਫਿਰ ਵੱਡੇ ਗੱਡਿਆਂ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਸੀ। ਨਾਲ ਹੀ ਅਗਰ ਥੋੜ੍ਹਾ ਸਮਾਨ ਕਿਤੇ ਪਹੁੰਚਾਉਣਾ ਹੁੰਦਾ ਸੀ ਤਾਂ ਇੱਕ ਇਨਸਾਨ ਆਪਣੇ ਸਿਰ ਉੱਤੇ ਟੋਕਰੀ ਚੁੱਕ ਕੇ ਦੂਰ ਤੱਕ ਛੱਡ ਆਉਂਦਾ ਸੀ। ਤਕਰੀਬਨ 50-55 ਸਾਲ ਪਹਿਲਾਂ ਪੰਜਾਬ ਦੇ ਵਿੱਚ ਸਿਰ ਦੇ ਉੱਤੇ ਟੋਕਰੀ ਚੁੱਕ ਕੇ ਦੂਜੇ ਇਲਾਕਿਆਂ ਵਿੱਚ ਸਮਾਨ ਪਹੁੰਚਾਉਣ ਦਾ ਢੰਗ ਤਰੀਕਾ ਚੱਲਦਾ ਰਿਹਾ ਹੈ। ਬਹੁਤ ਸਾਰੇ ਪਰਿਵਾਰ ਆਪਣੀਆਂ ਧੀਆਂ ਦੇ ਜਾਂ ਪੁੱਤਾਂ ਦੀਆਂ ਜਾਂ ਘਰ ਦੀਆਂ ਬਹੁਤ ਸਾਰੀਆਂ ਖੁਸ਼ੀ ਨਾਲ ਦੂਸਰੀ ਜਗ੍ਹਾ ਦੇ ਉੱਤੇ ਭਾਜੀ ਜਾਂ ਹੋਰ ਚੀਜ਼ਾਂ ਇਸੇ ਰੂਪ ਦੇ ਵਿੱਚ ਭੇਜਦੇ ਸਨ, ਜਿਨ੍ਹਾਂ ਨੂੰ ਪਾਂਡੀ ਕਿਹਾ ਜਾਂਦਾ ਸੀ। ਉਹ ਸਿਰ ਦੇ ਉੱਤੇ ਪੰਡ ਦੇ ਰੂਪ ਦੇ ਵਿੱਚ ਜਾਂ ਛੋਟੀ ਵੱਡੀ ਟੋਕਰੀ ਦੇ ਰੂਪ ਦੇ ਵਿੱਚ ਇਸ ਤਰ੍ਹਾਂ ਲੈ ਕੇ ਚੱਲਦੇ ਸਨ। ਸੋ ਨਾਲ ਹੀ ਇਹ ਨਿਰਣਾ ਕੀਤਾ ਗਿਆ ਹੈ ਕਿ ਪੰਜਾਬ ਵਾਲੇ ਰਸਤਿਆਂ ਦੇ ਵਿੱਚ ਬਹੁਤ ਸਾਰੇ ਵੱਡੇ ਨਾਕੇ ਹੋਣਗੇ, ਇਸ ਕਰਕੇ ਕਿਸ ਰਸਤੇ ਵੱਲ ਨੂੰ ਵਧਿਆ ਜਾਵੇ। ਸੋ ਗੁਰੂ ਸਵਾਰਿਓ, ਇਹ ਫੈਸਲਾ ਕੀਤਾ ਹੈ ਕਿ ਸਭ ਤੋਂ ਪਹਿਲਾਂ ਬਾਗਪਤ ਵਾਲੇ ਰਸਤੇ ਨੂੰ ਚੱਲਿਆ ਜਾਵੇ। ਬਾਗਪਤ ਵਾਲੇ ਰਸਤੇ ਨੂੰ ਕਿਉਂ ਚੱਲਿਆ ਜਾਵੇ? ਕਿਉਂਕਿ ਉਹ ਰਸਤਾ ਯੂਪੀ ਵੱਲ ਨੂੰ ਜਾਂਦਾ ਸੀ, ਨਾ ਕਿ ਪੰਜਾਬ ਵੱਲ ਨੂੰ। ਦੂਸਰੀ ਜਿਹੜੀ ਉਸ ਸਮੇਂ ਉਹਨਾਂ ਨੇ ਜੁਗਤ ਬਣਾਈ ਸੀ, ਉਹ ਜੁਗਤ ਬਣਾਈ ਸੀ ਫੁੱਲਾਂ ਵਾਲੀ ਟੋਕਰੀ ਦੇ ਵਿੱਚ ਸੀਸ ਲੈ ਕੇ ਜਾਣ ਦੀ। ਕੁਝ ਸੁੱਕੇ ਹੋਏ ਫੁੱਲ ਜਿਹੜੇ ਸਨ, ਜਿਹੜੇ ਕੁਝ ਪੁਰਾਣੇ ਫੁੱਲ ਸਨ, ਉਹ ਥੱਲੇ ਬਹੁਤ ਪਿਆਰ ਸਤਿਕਾਰ ਦੇ ਨਾਲ ਟੋਕਰੀ ਦੇ ਵਿੱਚ ਸੁੰਦਰ ਕੱਪੜੇ ਵਿਛਾ ਕੇ ਉਹਨਾਂ ਉੱਤੇ ਸੀਸ ਰੱਖ ਕੇ ਉਹਨਾਂ ਦੇ ਉੱਤੇ ਕੁਝ ਪੁਰਾਣੇ ਫੁੱਲ ਰੱਖੇ ਗਏ ਸਨ ਕਿ ਅਗਰ ਰਸਤੇ ਵਿੱਚ ਪੁੱਛਿਆ ਜਾਵੇ ਤਾਂ ਉਹ ਦੱਸ ਸਕਣਗੇ ਕਿ ਮੈਂ ਫੁੱਲਾਂ ਦਾ ਵਪਾਰ ਕਰਦਾ ਹਾਂ ਤੇ ਮੈਂ ਫੁੱਲ ਲੈਣ ਜਾ ਰਿਹਾ ਹਾਂ। ਸੋ ਗੁਰੂ ਸਵਾਰਿਓ, ਇਸੇ ਤਰ੍ਹਾਂ ਹੋਇਆ ਹੈ। ਜਿਹੜਾ ਬਾਗਪਤ ਦਾ ਇਲਾਕਾ ਸੀ, ਬਾਗਪਤ ਦੇ ਨਾਂ ਤੋਂ ਹੀ ਕੁਝ ਵਿਦਵਾਨਾਂ ਨੇ ਲਿਖਿਆ ਹੈ ਕਿ ਬਾਗ ਜਿਵੇਂ ਫੁੱਲਾਂ ਦੇ ਵੀ ਹੁੰਦੇ ਨੇ ਤੇ ਫਲਾਂ ਦੇ ਵੀ ਹੁੰਦੇ ਨੇ ਤੇ ਪੱਤ ਜਿਹੜੇ ਪੱਤੇ ਹੁੰਦੇ ਨੇ। ਬਾਗਪਤ ਦੇ ਇਲਾਕੇ ਤੋਂ ਬਹੁਤ ਸਾਰਾ ਫੁੱਲਾਂ ਦਾ ਜਿਹੜੀ ਸੀ ਖੇਤੀ ਹੋ ਕੇ ਉਹ Delhi ਤੱਕ ਜਿਹੜੇ ਪਹੁੰਚਦੀ ਸੀ। ਉਸ ਸਮੇਂ ਵੱਡਾ ਵਪਾਰ ਚੱਲਦਾ ਸੀ, ਇਸ ਕਰਕੇ ਉਹ ਰਸਤਾ ਚੁਣਿਆ ਗਿਆ। ਕੁਝ ਵਿਦਵਾਨਾਂ ਨੇ ਇਹ ਵੀ ਲਿਖਿਆ ਹੈ ਕਿ ਜਦੋਂ bhai jaita ji ਉਧਰ ਨੂੰ ਗਏ ਨੇ ਤਾਂ ਇੱਕ ਜਗ੍ਹਾ ਰਸਤੇ ਦੇ ਵਿੱਚ ਤਲਾਸ਼ੀ ਹੋਈ ਹੈ। ਜਦੋਂ ਦਿੱਲੀਓਂ ਬਾਹਰ ਨਿਕਲ ਕੇ ਬਾਗਪਤ ਦੇ ਰਸਤੇ ਤੇ ਗਏ ਨੇ, ਪੁੱਛਿਆ ਹੈ, ਉਹਨਾਂ ਦੱਸਿਆ ਹੈ ਕਿ ਅਸੀਂ ਫੁੱਲਾਂ ਦਾ ਵਪਾਰ ਕਰਦੇ ਹਾਂ, ਫੁੱਲ ਲੈਣ ਜਾ ਰਹੇ ਹਾਂ। ਸੋ ਗੁਰੂ ਸਵਾਰਿਓ, ਜਦੋਂ ਉਹਨਾਂ ਨੇ ਤਲਾਸ਼ੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੁਝ ਮੁਰਝਾਏ ਹੋਏ ਫੁੱਲ ਉਹ ਜਿਹੜੇ ਉਹਨਾਂ ਨੂੰ ਵਿਖਾਏ ਵੀ, ਟੋਕਰੀ ਦੇ ਵਿੱਚੋਂ ਵੀ ਫੁੱਲਾਂ ਦੀ ਸੁਗੰਧੀ ਆਈ ਸੀ, ਇਸ ਕਰਕੇ ਉਹਨਾਂ ਨੇ ਜਾਣ ਦਿੱਤਾ। ਸੋ ਗੁਰੂ ਸਵਾਰਿਓ, ਸੀਸ ਨੂੰ ਲੈ ਕੇ ਜਾਣ ਦੇ ਪੰਜ ਪੜਾਅ bhai jaita ji ਨੇ ਤੇ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਹੈ, ਭਾਈ ਨਾਨੂ ਜੀ, ਭਾਈ ਊਦਾ ਜੀ ਨੇ ਕੀਤੀ ਹੈ। ਸੋ ਉੱਥੋਂ ਤਕਰੀਬਨ 40 ਕੁ ਕਿਲੋਮੀਟਰ ਦਾ ਪੈਂਡਾ ਹੈ ਜਿਹੜਾ ਬਾਗਪਤ ਦਾ, ਉਹ bhai jaita ji ਤੇ ਸਾਥੀਆਂ ਨੇ ਕੀਤਾ ਹੈ। ਅੰਮ੍ਰਿਤ ਵੇਲੇ ਦੇ ਚੱਲੇ ਨੇ ਭੁੱਖਣ ਭਾਣੇ, ਉਹ ਇੱਕ ਦਰਗਾਹ ਦੇ ਉੱਤੇ ਪਹੁੰਚੇ ਨੇ। ਮੁਸਲਮਾਨੀ ਫਕੀਰ ਦੀ ਦਰਗਾਹ ਸੀ ਤੇ ਉੱਥੇ ਇੱਕ ਸੂਫੀ ਫਕੀਰ ਕਿਹਾ ਜਾਂਦਾ ਸੀ ਜਿਸ ਦਾ ਨਾਂ ਸੀ ਸ਼ੇਖ ਹਜ਼ਰਤ ਬਹਾਉਦੀਨ। bhai jaita ji ਤੇ ਸਾਥੀ ਸਨ, ਇਸ ਦਰਗਾਹ ਦੇ ਉੱਤੇ ਸਵੇਰ ਦੇ ਸਮੇਂ ਹੀ ਪਹੁੰਚ ਗਏ ਸਨ, ਕਿਉਂਕਿ ਅੰਮ੍ਰਿਤ ਵੇਲੇ ਦੇ, ਭਾਵ ਕਿ ਮੂੰਹ ਹਨੇਰ ਸਮੇਂ ਦੇ ਹੀ ਇਹ ਚੱਲ ਪਏ ਸਨ, ਜਿਸ ਸਮੇਂ ਵਪਾਰੀ ਲੋਕ ਆਪੋ ਆਪਣਾ ਸਮਾਨ ਲੈ ਕੇ ਆਉਣਾ ਜਾਣਾ ਸ਼ੁਰੂ ਕਰ ਦਿੰਦੇ ਸਨ। ਜੇ ਆਮ ਹਾਲਾਤ ਵਿੱਚ ਦੇਖੀਏ ਤਾਂ 5-6 ਵਜੇ ਦਾ ਇਹ ਸਵੇਰ ਦਾ ਸਮਾਂ ਹੋਵੇਗਾ। ਸੋ ਗੁਰੂ ਸਵਾਰਿਓ, ਇਹ ਦਰਗਾਹ ਦੇ ਉੱਤੇ ਪਹੁੰਚੇ ਨੇ ਤਿੰਨੇ ਜਾਣੇ। bhai jaita ji ਦਰਗਾਹ ਦੇ ਉੱਤੇ ਪਹੁੰਚ ਗਏ ਤੇ ਬਾਕੀ ਆਪੋ ਆਪਣੀ ਬਣਾਈ ਹੋਈ ਯੋਜਨਾ ਦੇ ਨਾਲ ਇੱਕ ਦੂਜੇ ਤੋਂ ਬਹੁਤ ਵਿੱਥ ਪਾ ਕੇ ਉਹ ਬੈਠ ਗਏ ਨੇ। ਸੋ ਸ਼ੇਖ ਬਹਾਉਦੀਨ ਨੇ bhai jaita ji ਨੂੰ ਪੁੱਛਿਆ ਕਿ ਕੌਣ ਹੈ ਤੂੰ? ਤਾਂ bhai jaita ji ਕਹਿਣ ਲੱਗੇ, ਜੇ ਸੱਚ ਪੁੱਛਦੇ ਹੋ ਤਾਂ ਮੈਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਿੱਖ ਹਾਂ। ਤਾਂ ਹਜ਼ਰਤ ਬਹਾਉਦੀਨ ਨੇ ਫਿਰ ਪੁੱਛਿਆ, ਗੁਰੂ ਤੇਗ ਬਹਾਦਰ ਦਾ ਸਿੱਖ? bhai jaita ji ਕਹਿੰਦੇ, ਹਾਂ। ਸ਼ੇਖ ਕਹਿੰਦਾ ਹੈ, ਸੁਣਾ ਗੁਰੂ ਤੇਗ ਬਹਾਦਰ ਜੀ ਕਿੱਥੇ ਹਨ? bhai jaita ji ਕਹਿਣ ਲੱਗੇ, ਗੁਰੂ ਤੇਗ ਬਹਾਦਰ ਜੀ ਤਾਂ ਸ਼ਹੀਦ ਹੋ ਗਏ ਹਨ। ਕਹਿਣ ਲੱਗੇ, ਸ਼ਹੀਦ ਹੋ ਗਏ ਹਨ? ਮੈਂ ਤੇ ਚਾਹੁੰਦਾ ਸੀ ਇੱਕ ਵਾਰੀ ਉਹਨਾਂ ਦੇ ਦੀਦਾਰ ਕਰਾਂ ਤੇ ਉਹਨਾਂ ਕੋਲੋਂ ਆਸ਼ੀਰਵਾਦ ਲੈ ਕੇ ਉਸ ਰੱਬ ਦੇ ਘਰ ਦੀਆਂ ਗੱਲਾਂ ਕਰਾਂ। ਕਦੋਂ ਸ਼ਹੀਦ ਹੋ ਗਏ ਨੇ? ਤਾਂ ਉਹਨਾਂ ਨੇ, bhai jaita ji ਨੇ ਦੱਸਿਆ ਹੈ ਕਿ ਕੱਲ੍ਹ ਹੀ। ਕਹਿਣ ਲੱਗਾ, ਮੇਰੇ ਮਨ ਦੀ ਸਿੱਕ ਪੂਰੀ ਨਹੀਂ ਹੋਈ, ਕਿਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇੱਕ ਵਾਰ ਮਿਲ ਜਾਂਦੇ। ਤਾਂ bhai jaita ji ਕਹਿਣ ਲੱਗੇ, ਤੁਹਾਡੇ ਦਰਸ਼ਨਾਂ ਦੀ ਪਿਆਸ ਦੀ ਸਿੱਕ ਅੱਜ ਵੀ ਪੂਰੀ ਹੋ ਸਕਦੀ ਹੈ। ਤਾਂ ਸ਼ੇਖ ਨੇ ਪੁੱਛਿਆ, ਕਿਵੇਂ? ਕਹਿਣ ਲੱਗੇ, ਜੇਕਰ ਤੁਸੀਂ ਬਿਲਕੁਲ ਸ਼ਾਂਤ ਰਹਿ ਕੇ, ਚੁੱਪ ਰਹਿ ਕੇ ਤੇ ਬਿਨਾਂ ਕਿਸੇ ਪ੍ਰਕਾਰ ਦੇ ਕਿਸੇ ਹੋਰ ਤੱਕ ਗੱਲ ਪਹੁੰਚਾਉਣ ਦੇ ਅਗਰ ਤੁਸੀਂ ਚਾਹੁੰਦੇ ਹੋ ਤਾਂ ਹੁਣੇ ਉਹਨਾਂ ਦੇ ਦੀਦਾਰ ਹੋ ਸਕਦੇ ਨੇ। ਸ਼ੇਖ ਬਹਾਉਦੀਨ ਕਹਿਣ ਲੱਗਾ, ਛੇਤੀ ਕਰੋ, ਮੈਨੂੰ ਦੀਦਾਰ ਕਰਾਓ। ਤਾਂ ਉਹਨਾਂ ਨੇ, bhai jaita ji ਨੇ ਉੱਪਰੋਂ ਫੁੱਲ ਹਟਾਏ ਨੇ। ਫੁੱਲ ਹਟਾ ਕੇ ਉਹਨਾਂ ਨੇ ਥੱਲਿਓਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸੀਸ ਦਾ ਦੀਦਾਰ ਸ਼ੇਖ ਬਹਾਉਦੀਨ ਨੂੰ ਕਰਵਾਇਆ ਹੈ। ਜਦੋਂ ਸ਼ੇਖ ਬਹਾਉਦੀਨ ਨੇ ਤੱਕਿਆ ਹੈ ਗੁਰੂ ਪਾਤਸ਼ਾਹ ਜੀ ਦੇ ਚਿਹਰੇ ਨੂੰ, ਉਹਨਾਂ ਦੇ ਸੀਸ ਨੂੰ, ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਨੇਤਰ ਵਹਿ ਤੁਰਿਆ ਹੈ। ਤਾਂ ਉਹਨਾਂ ਨੇ ਸਜਦੇ ਕੀਤੇ 7 ਵਾਰੀ ਉਹਨਾਂ ਦੇ ਸੀਸ ਨੂੰ, ਕਿਉਂਕਿ ਇਸਲਾਮ ਦੇ ਵਿੱਚ ਸਭ ਤੋਂ ਵੱਧ ਜੇ ਕਿਸੇ ਨੂੰ ਸਤਿਕਾਰ ਦੇਣਾ ਹੋਵੇ ਤਾਂ 7 ਵਾਰ ਜਿਹੜਾ ਸਜਦਾ ਕੀਤਾ ਜਾਂਦਾ ਹੈ। ਉੱਥੇ ਉਹਨਾਂ ਨੇ ਪੁੱਛਿਆ ਹੈ ਕਿ ਕਦੋਂ ਕਦਾ ਚੱਲਿਆ ਹੈ? ਕਹਿਣ ਲੱਗਾ, ਅੰਮ੍ਰਿਤ ਵੇਲੇ ਦਾ ਚੱਲਿਆ ਹਾਂ, ਕਿਤੇ ਰੁਕਿਆ ਹੀ ਨਹੀਂ ਹਾਂ, ਲਗਾਤਾਰ ਜਾ ਰਿਹਾ ਹਾਂ।
ਤਾਂ ਉਸ ਸਮੇਂ ਇਸ ਸ਼ੇਖ ਬਹਾਉਦੀਨ ਨੇ ਕਹਿਣ ਲੱਗਾ, ਕਿਸੇ ਤਰ੍ਹਾਂ ਦਾ ਫਿਕਰ ਨਹੀਂ ਕਰਨਾ, ਤੁਸੀਂ ਇੱਥੇ ਹੀ ਠਹਿਰੋ, ਕੋਈ ਜਿਹੜੀ ਆ ਇੱਥੇ ਮੁਸ਼ਕਲ ਨਹੀਂ ਹੋਵੇਗੀ, ਮੈਂ ਹੁਣੇ ਆਇਆ। ਸ਼ੇਖ ਬਹਾਉਦੀਨ ਫਿਰ ਬਾਗਪਤ ਦੇ ਇੱਕ ਹਿੰਦੂ ਵੀਰ ਦੇ ਘਰ ਗਏ ਨੇ, ਜਿਸ ਦਾ ਨਾਂ itihas ਦੇ ਵਿੱਚ ਕ੍ਰਿਸ਼ਨਪਾਲ ਆਉਂਦਾ ਹੈ। ਸੋ ਉਹਦੇ ਘਰੋਂ ਆ ਕੇ ਉਹਨਾਂ ਨੇ bhai jaita ji ਨੂੰ ਨਾਲ ਲਿਆ ਹੈ, ਉਸ ਘਰ ਦੇ ਵਿੱਚ ਗਏ ਨੇ, ਉੱਥੇ ਉਹਨਾਂ ਨੂੰ ਜਲ ਪਾਣੀ ਪ੍ਰਸ਼ਾਦਾ ਛਕਾਇਆ ਹੈ। ਤਾਂ ਨਾਲ ਹੀ bhai jaita ji ਨੇ ਆਪਣੇ ਉਹਨਾਂ ਦੋਵਾਂ ਸਾਥੀਆਂ ਵਾਸਤੇ ਵੀ ਉੱਥੋਂ ਪ੍ਰਸ਼ਾਦਾ ਲਿਆ ਹੈ। ਪਰ ਉਹ ਜੋ ਉਸ ਸਮੇਂ ਉੱਥੋਂ ਦਾ ਹਿੰਦੂ ਵੀਰ ਸੀ ਕ੍ਰਿਸ਼ਨਪਾਲ, ਉਸ ਨੇ ਵੀ ਬਹੁਤ ਹੀ ਜੋ ਉਸ ਸਮੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਤੱਕਿਆ, ਨਮਸਕਾਰ ਕੀਤੀ, ਤਾਂ ਬਹੁਤ ਹੀ ਮਨ ਦੇ ਵਿੱਚ ਵੈਰਾਗ ਪ੍ਰਗਟ ਕੀਤਾ ਹੈ। ਸੋ ਗੁਰੂ ਸਵਾਰਿਓ, ਇੱਥੋਂ ਹੁਣ ਵਾਪਸ ਚੱਲਣ ਲੱਗੇ ਨੇ, ਤਾਂ ਜਿਹੜੇ ਪਹਿਲੇ ਫੁੱਲ ਸਨ, ਜਿਹੜੇ ਪੁਰਾਣੇ ਸੁੱਕੇ ਹੋਏ ਸਨ, ਉਹ ਕੱਢ ਦਿੱਤੇ ਗਏ ਨੇ ਸ਼ੇਖ ਬਹਾਉਦੀਨ ਨੇ, ਤੇ ਉਸ ਹਿੰਦੂ ਵੀਰ ਕ੍ਰਿਸ਼ਨਪਾਲ ਨੇ ਨਵੇਂ ਨਕੋਰ ਫੁੱਲ ਜਿਹੜੇ ਨੇ ਉਸ ਟੋਕਰੀ ਦੇ ਵਿੱਚ ਰੱਖੇ ਨੇ। ਤੇ ਜਿਹੜੀ ਯੋਜਨਾ ਫੁੱਲ ਵੇਚਣ ਵਾਲਿਆਂ ਦੇ ਰੂਪ ਦੇ ਵਿੱਚ ਜਾਣ ਵਾਲੀ ਸੀ, ਉਹ ਅਕਾਲ ਪੁਰਖ ਨੇ ਆਪ ਹੀ ਪੂਰੀ ਕਰਵਾ ਦਿੱਤੀ ਹੈ। ਸੋ ਗੁਰੂ ਸਵਾਰਿਓ, ਇੱਥੋਂ ਫਿਰ ਅਗਲੇ ਪੜਾਅ ਵਾਸਤੇ bhai jaita ji ਰਵਾਨਾ ਹੋਏ ਨੇ। ਅਗਲਾ ਪੜਾਅ ਉਹਨਾਂ ਨੇ ਕਿੱਥੇ ਕੀਤਾ ਹੈ, ਉਹ ਆਪ ਜੀ ਨਾਲ ਕੱਲ੍ਹ ਦੇ ਅਧਿਆਇ ਦੇ ਵਿੱਚ ਸਾਂਝਾ ਕੀਤਾ ਜਾਵੇਗਾ। ਸੋ ਗੁਰੂ ਸਵਾਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ ਹੈ, ਤਾਂ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੰਪੂਰਨ itihas ਹਰੇਕ ਪ੍ਰਾਣੀ ਮਾਤਰ ਤੱਕ ਪਹੁੰਚ ਸਕੇ। ਕੱਲ੍ਹ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।